ਲੋ ਜੀ, ਆਪਾਂ ਅੱਜ ਜਾਣਾ ਹੈ ਕਾਰਡ ਵੰਡਣ ਤੇ ਕਾਰਡ ਦੀ ਆਪਾਂ ਕਰ ਰਹੇ ਹਾਂ ਪੈਕਿੰਗ ਤੇ ਬੱਚੇ ਆਪਣੀ ਹੈਲਪ ਕਰ ਰਹੇ ਆ। ਤੇ ਕਾਰਡ ਦੇ ਆਪਾਂ ਉੱਪਰ ਲਗਾ ਲਈ ਆ ਬਰਾਤ ਵਾਲੀ ਸਲਿੱਪ ਤੇ ਕਾਰਡ ਕਰ ਲੈਣੇ ਆਪਾਂ ਪੈਕ। ਤੇ ਬਸ ਹੁਣ ਆਪਾਂ ਚੱਲਦੇ ਹਾਂ। ਲਓ ਜੀ, ਕਾਰਡ ਹੋ ਗਿਆ ਆਪਣਾ ਡਨ ਤੇ ਹੁਣ ਆਪਾਂ ਘਰੋਂ ਨਿਕਲ ਗਏ ਹਾਂ, ਘਰੋਂ ਚੱਲ ਪਏ ਹਾਂ ਕਾਰਡ ਦੇਣ ਵਾਸਤੇ। ਤੇ ਹੁਣ ਦੇਖਦੇ ਹਾਂ ਉੱਥੇ ਜਾ ਕੇ ਕਿਵੇਂ ਲੱਗਦਾ, ਜੇ ਠੀਕ ਲੱਗਿਆ ਤਾਂ ਆਪਾਂ ਵਲੌਗ ਬਣਾਵਾਂਗੇ, ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਲਓ ਜੀ, ਅੱਜ ਅਸੀਂ ਚੱਲੇ ਆ ਭਾਜੀ ਦੇ ਨਾਨਕੇ ਪਿੰਡ ਡੱਬਾ ਤੇ ਕਾਰਡ ਦੇਣ। ਤੇ ਜਦੋਂ ਭੈਣ ਕਾਰਡ ਵੰਡਦੀ ਹੁੰਦੀ ਸੀ, ਮੈਂ ਇੱਥੇ ਨਹੀਂ ਸੀ ਮੰਨਦੀ। ਇੱਕ ਇੱਛਾ ਸੀ ਕਿ ਮੈਂ ਵੀ ਜਾਵਾਂ, ਕੋਈ ਨਾ ਕੋਈ ਮੈਂ ਵੀ ਕਾਰਡ ਵੰਡਾਂ। ਬਾਬਾ ਜੀ ਨੇ ਅੱਜ ਮੌਕਾ ਦਿੱਤਾ, ਫਿਰ ਮੈਂ ਸੋਚਿਆ ਕਿ ਮੈਂ ਵੀ ਚੱਲਦੀ ਹਾਂ ਨਾਲ। ਤੇ ਅੱਜ ਅਸੀਂ ਭਾਜੀ ਦੇ ਨਾਨਕੇ ਜਾ ਰਹੇ ਹਾਂ ਕਾਰਡ ਲੈ ਕੇ।
ਤਲਵੰਡੀ ਮਲਕ।
ਤਲਵੰਡੀ ਮਲਕ ਪਿੰਡ ਆ।
ਭਵਾਨੀਗੜ੍ਹ ਕੋਲ, ਸਮਾਣੇ ਕੋਲੇ।
ਠੀਕ ਠੀਕ ਆ। ਤੇ ਬਸ ਚਲੋ ਹੁਣ ਸਹੀ ਤੇ ਚਲੋ ਦੇਖਦੇ ਹਾਂ, ਕੋਈ ਪਲੇਸ ਵਧੀਆ ਮਿਲ ਗਈ, ਫਿਰ ਅਸੀਂ ਉੱਥੇ ਮਾੜਾ ਜਿਹਾ ਰੁਕ ਕੇ ਤੇ ਥੋੜਾ ਜਿਹਾ ਬ੍ਰੇਕਫਾਸਟ ਅਸੀਂ ਕਰਾਂਗੇ ਲਾਈਟ ਜਿਹਾ, ਕਿਉਂਕਿ ਸਾਨੂੰ ਉਹਨਾਂ ਨੇ ਕਿਹਾ ਹੋਇਆ ਹੈ ਕਿ ਅਸੀਂ ਤੁਹਾਡਾ ਖਾਣ ਪੀਣ ਦਾ ਅਰੇਂਜਮੈਂਟ ਕੀਤਾ, ਪਰ ਜਿਵੇਂ ਪਤਾ ਹੀ ਹੈ ਕਿ ਬੱਚਿਆਂ ਨੂੰ ਭੁੱਖ ਲੱਗ ਜਾਂਦੀ ਹੈ, ਸਾਡੇ ਨਾਲ ਛੋਟੀਆਂ ਕੁੜੀਆਂ ਨੇ, ਇਹਨਾਂ ਕਰਕੇ ਸਾਨੂੰ ਥੋੜਾ ਰੁਕਣਾ ਪੈਣਾ ਹੈ ਤੇ ਥੋੜਾ ਜਿਹਾ।
ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਦਿਲਨੂਰ ਢਾਬਾ। ਰਸਤੇ 'ਚ ਆਉਂਦਾ ਹੈ ਇਹ, ਮਤਲਬ ਕਿ ਮਹਿਲਾਂ ਚੌਕ ਤੋਂ ਅੱਗੇ ਤੇ ਤਕਰੀਬਨ ਭਵਾਨੀਗੜ੍ਹ ਦੇ ਕੋਲ ਜੇ ਪੈ ਜਾਂਦਾ ਇਹ। ਤੇ ਫਿਰ ਆਪਾਂ ਉੱਥੇ ਗਏ ਸੀ, ਮੈਂ ਸੋਚਿਆ ਵੀ ਚਲੋ ਹਲਕਾ ਫੁਲਕਾ ਬ੍ਰੇਕਫਾਸਟ ਕਰ ਲੈਂਦੇ ਹਾਂ ਤੇ ਹੁਣ ਆਪਾਂ ਇੱਥੇ ਕਰਦੇ ਹਾਂ ਬ੍ਰੇਕਫਾਸਟ।
ਮੈਨਿਊ ਤੋਂ ਸਿਲੈਕਟ ਕਰ ਲਓ ਕੀ ਕਰਨਾ।
ਕਰ ਲਿਆ। ਲਓ ਜੀ, ਹੁਣ ਆਪਾਂ ਹਲਕਾ ਫੁਲਕਾ ਜਿਹਾ ਬ੍ਰੇਕਫਾਸਟ ਕਰਕੇ ਤੇ ਹੁਣ ਆਪਾਂ ਜਾ ਰਹੇ ਹਾਂ ਗੱਡੀ ਵੱਲ। ਹੁਣ ਆਪਾਂ ਜਾਣਾ ਆ ਤਲਵੰਡੀ ਮਲਕ ਤੇ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦਾ। ਮੈਂ ਪਹਿਲਾਂ ਵੀ ਇੱਕ ਦੋ ਵਲੋਗ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਜ਼ਿਕਰ ਕੀਤਾ ਤੇ ਫਿਰ ਉੱਥੇ ਆਪਾਂ ਸੋਚਿਆ ਸੀ ਵੀ ਚਲੋ ਜਾਂਦੇ ਜਾਂਦੇ ਮੱਥਾ ਟੇਕ ਕੇ ਫਿਰ ਆਪਾਂ ਅੱਗੇ ਚਲੇ ਜਾਵਾਂਗੇ। ਤੇ ਹੁਣ ਆਪਾਂ ਬੈਠ ਗਏ ਹਾਂ ਗੱਡੀ ਦੇ ਵਿੱਚ ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਟੱਲ ਘਨੌਰ ਸਾਹਿਬ। ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਇਹ ਹੈ ਗੁਰਦੁਆਰਾ ਟੱਲ ਘਨੌਰ ਸਾਹਿਬ ਤੇ ਇਹਨੂੰ ਘਨੌਰ ਸਾਹਿਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਤੇ ਆਪਾਂ ਸੋਚਿਆ ਵੀ ਚਲੋ ਆਪਾਂ ਉੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ।
ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਮਾਮਿਆਂ ਦੇ ਪਿੰਡ। ਇਹ ਆ ਜੀ ਆਪਣਾ ਨਾਨਕਾ ਪਿੰਡ ਤਲਵੰਡੀ, ਤੇ ਇਹ ਆ ਬੱਚਿਆਂ ਦੇ ਪਾਪਾ ਦੇ ਨਾਨਕੇ। ਤੇ ਫਿਰ ਚਲੋ ਜੀ, ਆਪਣੇ ਵੀ ਨਾਨਕੇ ਹੋਏ ਤੇ ਆਪਾਂ ਉੱਥੇ ਪਹੁੰਚ ਗਏ ਹਾਂ ਘਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਹੋ? ਹਾਂਜੀ ਹਾਂਜੀ, ਤੁਸੀਂ ਠੀਕ ਹੋ? ਹਾਂਜੀ, ਠੀਕ ਠਾਕ।
ਕ੍ਰੇਨ। ਲਓ ਜੀ, ਆਪਾਂ ਫਿਰ ਵਾਪਸ ਆ ਗਏ ਸੀ ਤੇ ਆਪਾਂ ਅਲਮੀਰਾ ਆਰਡਰ ਕੀਤੀ ਸੀ ਤੇ ਆਪਣੀ ਅਲਮੀਰਾ ਆ ਗਈ ਆ। ਤੇ ਅਲਮੀਰਾ ਚੜਾਉਣੀ ਆਪਾਂ ਫਸਟ ਫਲੋਰ ਤੇ, ਤੇ ਉਹਦਾ ਆਪਾਂ ਅਰੇਂਜਮੈਂਟ ਕੀਤਾ ਸੀ, ਕ੍ਰੇਨ ਬੁਲਾਈ ਸੀ। ਤੇ ਹੁਣ ਆਪਾਂ ਦੇਖਦੇ ਹਾਂ ਵੀ ਇਹ ਹੁਣ ਕ੍ਰੇਨ ਦੀ ਹੈਲਪ ਨਾਲ ਕਿਵੇਂ ਆਪਾਂ ਇਹਨੂੰ ਉੱਪਰ ਚੜਾਉਂਦੇ ਆ। ਹੋਪ ਈਜ਼ੀਲੀ ਚੜ੍ਹ ਜਾਵੇ ਉੱਪਰ ਇਹ।
ਵੀਡੀਓ ਨਾ ਬਣਾਓ।
ਕੋੜੀ ਕੋੜੀ ਚੁੜਦਾ ਕੋੜੀ ਕੋੜੀ ਵਾਲੀ ਟੱਕਰ ਦੇ ਮਾਈ ਸ਼ੱਕਰ, ਸ਼ੱਕਰ ਮਾਈ ਕੋੜੀ ਦੇ ਮਾਈ ਗੁੜ ਦੇ।
ਲੈ ਹੁਣ ਤੁਸੀਂ ਪਤਾ ਕੀ ਗਾਣੇ 'ਚ ਕਿਹਾ ਆ? ਦੇ ਮਾਈ ਗੁੜ ਦੀ ਰੋੜੀ। ਜਾ ਭਾਵਨਾ ਗੁੜ ਗੁੜ ਦੀ ਰੋੜੀ ਲੈ ਕੇ ਆ।
ਨਾ ਨਾ, ਅਸੀਂ ਤਾਂ ਪੈਸੇ ਦੀ ਗੋੜੀ।
ਹੁਣ ਤੁਸੀਂ ਮੁੱਕਰ ਰਹੇ ਹੋ।
ਨਾ ਨਾ ਬਈ।
ਹੁਣ ਤੁਸੀਂ ਮੁੱਕਰ ਰਹੇ ਹੋ। ਤੁਸੀਂ ਮੈਨੂੰ ਕਿਹਾ ਸੀ ਦੇ ਗੁੜ ਦੀ ਰੋੜੀ, ਭਾਵਨਾ ਗੁੜ ਦੀ ਰੋੜੀ ਮੰਗੀ ਹੈ ਨਾ ਇਹਨਾਂ ਨੇ।
ਆਪ ਹੀ ਕਿਹਾ ਗਾਣਾ ਸੁਣਾਓ, ਗਾਣਾ ਬਈ, ਇਹ ਗਾਣਾ।
ਨਾ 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 ਨਾ, ਗੁੜ ਦੀ ਰੋੜੀ ਦੇਣੀ ਆ। ਹੈ
ਉਹਦਾ ਵਗ ਗਿਆ ਉੱਤੋਂ।
ਵਗ ਗਿਆ, ਫਿਰ ਆਪਾਂ ਲੋਹੜੀ ਨੀ ਦੇਣੀ ਇਹਨੂੰ।
ਓਏ ਆਇਆ, ਲੋੜੀ ਨਹੀਂ ਮੰਨਦੀ ਤੈਨੂੰ।
ਸਿੱਧੀ ਗੱਲ ਆ, ਉਹ ਨਹੀਂ ਤੇ ਨਾ ਸਹੀ।
ਦਿਓ ਮਾਸੀ, ਅਸੀਂ ਅੱਗੇ।
ਲੈ ਇੱਕੋ ਹੀ ਗਾਣਾ ਸਾਰੇ ਗਾਈ ਜਾਂਦੇ ਹੋ, ਅਲੱਗ ਅਲੱਗ ਗਾਣੇ ਕਰੋ।